ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਮਹੀਨਾਵਾਰ ਅੰਗਹੀਣਾ ਨੂੰ ਪੈਨਸ਼ਨ ਅਤੇ ਫਰੂਟ ਵੰਡਣ ਸੰਬੰਧੀ ਇੱਕ ਸਮਾਗਮ ਸੰਸਥਾਪਕ ਪ੍ਰਧਾਨ ਜਤਿੰਦਰ ਬੌਬੀ ਦੀ ਦੇਖਰੇਖ ਹੇਠ ਕਰਵਾਇਆ ਗਿਆ। ਇਸ ਸਾਰੇ ਸਮਾਗਮ 'ਚ ਗੋਲਡੀ ਸਰਹਾਲ ਰਣੂਆ, ਪ੍ਰਵਾਸੀ ਭਾਰਤੀ ਮਨਪ੍ਰੀਤ ਕੌਰ ਅਤੇ ਸਿਮਰਨ ਚਾਚੋਕੀ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਦੌਰਾਨ ਜਿੱਥੇ ਜਤਿੰਦਰ ਬੌਬੀ ਅਤੇ ਉਹਨਾਂ ਦੀ ਟੀਮ ਵੱਲੋਂ ਜ਼ਰੂਰਤਮੰਦ ਅੰਗਹੀਣਾ ਨੂੰ ਮਹੀਨਾਵਾਰ ਪੈਨਸ਼ਨ ਵੰਡੀ ਗਈ, ਉੱਥੇ ਹੀ ਫਰੂਟ ਦੀ ਵੰਡ ਵੀ ਕੀਤੀ ਗਈ। ਇਸ ਦੌਰਾਨ ਜਤਿੰਦਰ ਬੌਬੀ ਨੇ ਸਾਰੇ ਹੀ ਪ੍ਰਵਾਸੀ ਭਾਰਤੀਆਂ ਅਤੇ ਪੂਰੀ ਟੀਮ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਹਰ ਮਹੀਨੇ ਦੀ 1 ਤਾਰੀਖ ਨੂੰ ਜ਼ਰੂਰਤਮੰਦ ਮਹਿਲਾਵਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਜਦਕਿ ਮਿਤੀ 15 ਤਾਰੀਖ ਨੂੰ ਅੰਗਹੀਣਾ ਨੂੰ ਪੈਨਸ਼ਨ ਦੀ ਵੰਡ ਕੀਤੀ ਜਾਂਦੀ ਹੈ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਅਰਦਾਸ ਵੈਲਫੇਅਰ ਸੁਸਾਇਟੀ ਵੱਲੋਂ ਹਰ ਮਹੀਨੇ ਦੀ 1 ਤਰੀਕ ਨੂੰ ਜਿਹੜੀਆਂ ਸਾਡੀਆਂ ਮਾਵਾਂ, ਭੈਣਾਂ ਵਿਧਵਾ ਵਾ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਆ ਔਰ ਹਰ 15 ਤਰੀਕ ਨੂੰ ਜਿਹੜੇ ਸਾਡੇ ਵੀਰ, ਭੈਣ, ਭਰਾ ਵਿਕਲਾਂਗ ਆ, ਜਿਹੜੇ ਚੱਲ ਫਿਰਨ 'ਚ ਅਸਮਰਥ ਆ, ਉਹਨਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ। ਇਹ ਉਪਰਾਲਾ ਤਦ ਹੀ ਹੁੰਦਾ ਜਦੋਂ ਤੁਸੀਂ ਸਾਰੇ ਵੀਰਾਂ ਦਾ, ਭੈਣ ਭਰਾਵਾਂ ਦਾ ਸਹਿਯੋਗ ਹੁੰਦਾ। ਅੱਜ ਜਿਹੜਾ ਸਭ ਤੋਂ ਵੱਡਾ ਸਹਿਯੋਗ ਆ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰਾ ਭਰਾ ਗੋਲਡੀ ਸਰਾਰੇ ਰਾਣੋਕੀ ਤੋਂ ਆ ਤੇ ਇਹਦੀ ਉੱਥੇ ਜੂਲਰ ਦੀ ਸ਼ਾਪ ਆ ਮੇਰੇ ਵੀਰ ਦੀ, ਤੇ ਇਹਨੂੰ ਕਿਸੇ ਨੇ ਕੈਨੇਡਾ ਤੋਂ ਸੇਵਾ ਭੇਜੀ ਸੀ। ਸਾਡੀ ਭੈਣ ਆ ਮਨਪ੍ਰੀਤ ਕੌਰ, ਉਸ ਭੈਣ ਨੇ ਸੇਵਾ ਭੇਜੀ ਸੀਗੀ ਇਸ ਕੰਮ ਲਈ। ਅੱਜ ਜਿਹੜਾ ਕੀ ਆ, ਇਹਨਾਂ ਨੂੰ ਜਿੰਨੇ ਭੈਣ ਭਰਾ ਵਾ, ਇਹਨਾਂ ਨੂੰ ਫਰੂਟ ਦਿੱਤਾ ਗਿਆ ਵਾ ਗਰਮੀਆਂ ਨੂੰ ਮੱਦੇ ਨਜ਼ਰ ਰੱਖਦੇ। ਤੇ ਇਸ ਕਰਕੇ ਇਦਾਂ ਦੀਆਂ ਹੋਰ ਵੀ ਵੀਰ ਭੈਣ ਭਰਾ ਵਾ ਜਿਹੜੇ ਇਸ ਸੰਸਥਾ ਨਾਲ ਜੁੜੋ, ਤਾਂ ਕਿ ਅਸੀਂ ਹੋਰ ਵੀ ਚੰਗੇ ਚੰਗੇ ਉਪਰਾਲੇ ਕਰ ਸਕੀਏ। ਤਦੇ ਹੀ ਕਰ ਸਕਦੇ ਹਾਂ ਜਦੋਂ ਤੁਹਾਡਾ ਸਾਰਿਆਂ ਦਾ ਸਹਿਯੋਗ ਹੁੰਦਾ ਵਾ। ਤੇ ਅਸੀਂ ਬਹੁਤ ਧੰਨਵਾਦੀ ਹਾਂ ਆਪਣੀ ਭੈਣ ਦੇ ਜਿਹੜੀ ਕੈਨੇਡਾ ਬੈਠੀ ਆ, ਔਰ ਸਾਡਾ ਵੀਰ ਗੋਲਡੀ, ਇਹਦੇ ਅਸੀਂ ਧੰਨਵਾਦੀ ਹਾਂ ਔਰ ਹਮੇਸ਼ਾ ਇਹ ਸੰਸਥਾ ਦੇ ਵਿੱਚ ਕੋਈ ਨਾ ਕੋਈ ਸਹਿਯੋਗ ਕਰਦਾ। ਔਰ ਅਸੀਂ ਬਹੁਤ ਜ਼ਿਆਦਾ ਧੰਨਵਾਦ ਹਾਂ ਸਿਮਰਨ ਚਾਚੋਕੀ ਤੋਂ ਆ ਮੇਰਾ ਭਰਾ, ਉਹ ਹਮੇਸ਼ਾ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵਿਕਲਾਂਗ ਆ, ਉਹਨਾਂ ਦੀ ਪੈਨਸ਼ਨ ਦਾ ਖਰਚਾ ਸਾਰਾ ਉਹ ਚੱਕਦਾ ਵਾ। ਸਿਮਰਨ ਆ ਜਿਹੜਾ ਮੁੰਡਾ ਚਾਚੋਕੀ ਤੋਂ ਆ, ਉਹੀ ਸਾਰਾ ਖਰਚਾ ਚੱਕਦਾ। ਅਸੀਂ ਉਹਦੀ ਤੇ ਉਹਦੇ ਪਰਿਵਾਰ ਦੀ ਉਮਰ ਲੰਬੀ ਹੋਵੇ, ਰੱਬ ਉਹਨੂੰ ਖੁਸ਼ ਰੱਖੇ ਤੇ ਸਦਾ ਹੀ ਤਰੱਕੀਆਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਜ ਸੇਵਾ ਦੇ ਕੰਮਾਂ ਦੀ ਸਿਰਮੌਰ ਸੰਸਥਾ ਅਰਦਾਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਮਹੀਨਾਵਾਰ ਅੰਗਹੀਣਾ ਨੂੰ ਪੈਨਸ਼ਨ ਅਤੇ ਫਰੂਟ ਵੰਡਣ ਸੰਬੰਧੀ ਇੱਕ ਸਮਾਗਮ ਸੰਸਥਾਪਕ ਪ੍ਰਧਾਨ ਜਤਿੰਦਰ ਬੌਬੀ ਦੀ ਦੇਖਰੇਖ ਹੇਠ ਕਰਵਾਇਆ ਗਿਆ। ਇਸ ਸਾਰੇ ਸਮਾਗਮ 'ਚ ਗੋਲਡੀ ਸਰਹਾਲ ਰਣੂਆ, ਪ੍ਰਵਾਸੀ ਭਾਰਤੀ ਮਨਪ੍ਰੀਤ ਕੌਰ ਅਤੇ ਸਿਮਰਨ ਚਾਚੋਕੀ ਨੇ ਵਿਸ਼ੇਸ਼ ਸਹਿਯੋਗ ਦਿੱਤਾ। ਇਸ ਦੌਰਾਨ ਜਿੱਥੇ ਜਤਿੰਦਰ ਬੌਬੀ ਅਤੇ ਉਹਨਾਂ ਦੀ ਟੀਮ ਵੱਲੋਂ ਜ਼ਰੂਰਤਮੰਦ ਅੰਗਹੀਣਾ ਨੂੰ ਮਹੀਨਾਵਾਰ ਪੈਨਸ਼ਨ ਵੰਡੀ ਗਈ, ਉੱਥੇ ਹੀ ਫਰੂਟ ਦੀ ਵੰਡ ਵੀ ਕੀਤੀ ਗਈ। ਇਸ ਦੌਰਾਨ ਜਤਿੰਦਰ ਬੌਬੀ ਨੇ ਸਾਰੇ ਹੀ ਪ੍ਰਵਾਸੀ ਭਾਰਤੀਆਂ ਅਤੇ ਪੂਰੀ ਟੀਮ ਦਾ ਦਿੱਤੇ ਸਹਿਯੋਗ ਲਈ ਧੰਨਵਾਦ ਕੀਤਾ। ਉਨ੍ਹਾਂ ਕਿਹਾ ਕਿ ਹਰ ਮਹੀਨੇ ਦੀ 1 ਤਾਰੀਖ ਨੂੰ ਜ਼ਰੂਰਤਮੰਦ ਮਹਿਲਾਵਾਂ ਨੂੰ ਪੈਨਸ਼ਨ ਦਿੱਤੀ ਜਾਂਦੀ ਹੈ, ਜਦਕਿ ਮਿਤੀ 15 ਤਾਰੀਖ ਨੂੰ ਅੰਗਹੀਣਾ ਨੂੰ ਪੈਨਸ਼ਨ ਦੀ ਵੰਡ ਕੀਤੀ ਜਾਂਦੀ ਹੈ। ਉਨ੍ਹਾਂ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।